ਸਤਿ ਸ਼੍ਰੀ ਅਕਾਲ ਜੀ। ਅੱਜਕੱਲ ਪੰਜਾਬ ਦੇ ਹਰ ਘਰ ਵਿੱਚ ਇੱਕ ਸਮੱਸਿਆ ਆਮ ਹੋ ਗਈ ਆ, ਗੋਡਿਆਂ ਦੇ ਦਰਦ ਦੀ। ਪਹਿਲਾਂ ਇਹ ਸਮੱਸਿਆ ਸੱਠ ਸੱਤਰ ਸਾਲ ਦੀ ਉਮਰ ਤੋਂ ਬਾਅਦ ਹੁੰਦੀ ਸੀ, ਪਰ ਅੱਜ ਕੱਲ ਚਾਲੀ ਚਾਲੀ ਸਾਲਾਂ ਦੇ ਨੌਜਵਾਨ ਮੁੰਡੇ ਕੁੜੀਆਂ ਗੋਡੇ ਫੜ ਫੜ ਬੈਠੇ ਨੇ, ਗੋਡਿਆਂ ਦੇ ਦਰਦ ਤੋਂ ਪਰੇਸ਼ਾਨ। ਕਿਉਂ ਹੋ ਰਿਹਾ ਇਹ ਸਭ ਕੁਝ, ਸੋਚਣ ਦਾ ਵਿਸ਼ਾ ਤਾਂ ਹੈਗਾ। ਕੀ ਕਾਰਨ ਨੇ? ਆਓ ਥੋੜਾ ਡਿਟੇਲ 'ਚ ਦੇਖਦੇ ਹਾਂ। ਪਹਿਲਾ ਕਾਰਨ ਆ ਸਾਡੀ ਡਾਈਟ। ਪੰਜਾਬ ਵਿੱਚ ਖੇਤੀਬਾੜੀ ਦੌਰਾਨ ਕੀਟਨਾਸ਼ਕ ਅਤੇ ਯੂਰੀਆ ਦੀ ਬਹੁਤ ਜ਼ਿਆਦਾ ਵਰਤੋਂ ਹੋ ਰਹੀ ਆ। ਇਸ ਕਰਕੇ ਸਾਡੀ ਖੁਰਾਕ ਵਿੱਚ ਜ਼ਰੂਰੀ ਤੱਤ ਖਤਮ ਹੁੰਦੇ ਜਾਂਦੇ ਨੇ। ਬਹੁਤੇ ਲੋਕਾਂ ਵਿੱਚ ਵਿਟਾਮਿਨ ਡੀ ਅਤੇ ਕੈਲਸ਼ੀਅਮ ਦੀ ਭਾਰੀ ਕਮੀ ਦੇਖੀ ਗਈ ਆ। ਪਹਿਲਾਂ ਪਿੰਡਾਂ ਵਿੱਚ ਹਰ ਘਰ ਵਿੱਚ ਦੁੱਧ ਵਾਲੇ ਪਸ਼ੂ ਰੱਖੇ ਹੁੰਦੇ ਸੀ। ਉਹ ਲੋਕ ਚਾਅ ਨਾਲ ਦੁੱਧ ਦਹੀਂ ਖਾਂਦੇ ਸੀ, ਜਿਸ ਕਾਰਨ ਕੈਲਸ਼ੀਅਮ ਦੀ ਘਾਟ ਨਾ ਮਾਤਰ ਹੁੰਦੀ। ਪਰ ਅੱਜ ਕੱਲ ਪਿੰਡਾਂ ਵਿੱਚ ਵੀ ਪਸ਼ੂਆਂ ਵਾਲਾ ਕੰਮ ਬਹੁਤ ਘੱਟ ਰਿਹਾ। ਲੋਕ ਦੁੱਧ ਵੀ ਘੱਟ ਹੀ ਪੀਣਾ ਪਸੰਦ ਕਰਦੇ ਨੇ। ਹੁਣ ਜ਼ਿਆਦਾਤਰ ਚਾਹ ਬਣਾਉਣ ਲਈ ਦੁੱਧ ਵਰਤਿਆ ਜਾਂਦਾ ਬਸ। ਪਹਿਲਾਂ ਸਾਡੇ ਲੋਕ ਹੱਥੀਂ ਕੰਮ ਕਰਦੇ ਸੀ, ਆਉਣਾ ਜਾਣਾ ਵੀ ਜ਼ਿਆਦਾਤਰ ਪੈਦਲ ਹੀ ਹੁੰਦਾ ਸੀ ਜਾਂ ਸਾਈਕਲ ਚਲਾਉਂਦੇ ਸੀ। ਹੁਣ ਮੋਟਰਸਾਈਕਲਾਂ ਤੇ ਗੱਡੀਆਂ ਦੀ ਵਰਤੋਂ ਬਹੁਤ ਵੱਧ ਗਈ ਤੇ ਸਰੀਰਕ ਕੰਮ ਬਿਲਕੁਲ ਨਹੀਂ ਰਹੇ। ਮਾਸਪੇਸ਼ੀਆਂ ਕਮਜ਼ੋਰ ਹੋਣ ਕਾਰਨ ਗੋਡਿਆਂ ਦੇ ਜੋੜਾਂ ਤੇ ਸਾਰਾ ਭਾਰ ਆ ਰਿਹਾ ਸਰੀਰ ਦਾ। ਅਸੀਂ ਖੁਰਾਕ ਵਿੱਚ ਘਿਓ, ਮੱਖਣ ਤੇ ਤਲੀਆਂ ਹੋਈਆਂ ਚੀਜ਼ਾਂ ਆਮ ਹੀ ਖਾ ਰਹੇ ਹਾਂ, ਪਰ ਹੁਣ ਸਰੀਰਕ ਮਿਹਨਤ ਪਹਿਲਾਂ ਵਰਗੀ ਨਹੀਂ ਰਹੀ। ਅੱਜ ਕੱਲ ਜਿੰਨਾ ਮੈਂ ਦੇਖਿਆ, ਬਹੁਤਿਆਂ ਨੂੰ ਪਸੀਨਾ ਵੀ ਨਹੀਂ ਆ ਰਿਹਾ, ਨਾ ਹੀ ਕੋਈ ਉਹ ਆਪ ਕਸਰਤ ਕਰਦੇ ਨੇ। ਗਰਮੀਆਂ 'ਚ ਏਸੀ ਚੱਲਦੇ ਨੇ, ਸਰਦੀਆਂ 'ਚ ਹੀਟਰ। ਆਰਾਮ ਵਾਲੇ ਲਾਈਫ ਸਟਾਈਲ ਦੇ ਆਦੀ ਹੁੰਦੇ ਜਾ ਰਹੇ ਨੇ। ਜਦੋਂ ਇਨਸਾਨ ਫਿਜ਼ੀਕਲ ਵਰਕਆਊਟ ਨਹੀਂ ਕਰੂਗਾ ਜਾਂ ਸਰੀਰਕ ਕਸਰਤ ਨਹੀਂ ਕਰੂਗਾ, ਤਾਂ ਉਸ ਦਾ ਸਰੀਰ ਮਾਸਪੇਸ਼ੀਆਂ ਪੱਖੋਂ ਕਮਜ਼ੋਰ ਹੀ ਰਹੂਗਾ। ਜੇ ਸਰੀਰ ਦਾ ਇੱਕ ਕਿਲੋ ਵਜ਼ਨ ਵਧੂਗਾ, ਤਾਂ ਗੋਡਿਆਂ ਤੇ ਉਸ ਦਾ ਦਬਾਅ ਚਾਰ ਕਿਲੋ ਵੱਧ ਮਹਿਸੂਸ ਹੁੰਦਾ। ਵਧਿਆ ਹੋਇਆ ਵਜ਼ਨ ਗੋਡਿਆਂ ਦੇ ਗਰੀਸ ਕਾਰਟੀਲੇਜ ਨੂੰ ਘਸਾ ਦਿੰਦਾ। ਇੱਕ ਪੰਜਾਬ ਵਿੱਚ ਦਾਲਾਂ ਅਤੇ ਪਨੀਰ ਵਰਗੀ ਹਾਈ ਪ੍ਰੋਟੀਨ ਡਾਈਟ ਬਹੁਤ ਲਈ ਜਾ ਰਹੀ ਆ, ਪਰ ਜੇਕਰ ਇਸ ਨੂੰ ਸਰੀਰ ਪਚਾ ਨਾ ਸਕੇ ਤਾਂ ਯੂਰਿਕ ਐਸਿਡ ਵੱਧ ਜਾਂਦਾ, ਜੋ ਜੋੜਾਂ ਵਿੱਚ ਜਮ੍ਹਾਂ ਹੋ ਕੇ ਦਰਦ ਪੈਦਾ ਕਰ ਦਿੰਦਾ। ਜ਼ਿਆਦਾ ਦੇਰ ਤੱਕ ਗਲਤ ਤਰੀਕੇ ਨਾਲ ਬੈਠਣ ਜਾਂ ਬਿਨਾਂ ਸਪੋਰਟ ਵਾਲੇ ਜੁੱਤੇ ਪਾਉਣ ਨਾਲ ਵੀ ਗੋਡਿਆਂ ਨੂੰ ਨੁਕਸਾਨ ਪਹੁੰਚਦਾ। ਗੋਡਿਆਂ ਦੇ ਦਰਦ ਤੋਂ ਬਚਾਅ ਲਈ ਕੁਝ ਸੁਝਾਅ ਨੇ। ਸਭ ਤੋਂ ਪਹਿਲਾਂ ਆਪਣੇ ਵਜ਼ਨ ਨੂੰ ਕਾਬੂ ਵਿੱਚ ਰੱਖਣਾ ਸਭ ਤੋਂ ਵੱਡਾ ਇਲਾਜ ਆ। ਸਾਲ ਵਿੱਚ ਇੱਕ ਵਾਰ ਵਿਟਾਮਿਨ ਡੀ ਦਾ ਚੈੱਕਅਪ ਜ਼ਰੂਰ ਕਰਾ ਲਓ। ਰੋਜ਼ਾਨਾ ਤੀਹ ਮਿੰਟ ਸੈਰ ਜ਼ਰੂਰ ਕਰੋ। ਜੇ ਦਰਦ ਆ ਤਾਂ ਸਾਈਕਲ ਬਿਹਤਰ ਆ। ਖੜੇ ਹੋ ਕੇ ਪਾਣੀ ਪੀਣ ਦੀ ਬਜਾਏ ਬੈਠ ਕੇ ਪੀਣ ਦੀ ਪੁਰਾਣੀ ਸਲਾਹ ਕਾਫੀ ਹੱਦ ਤੱਕ ਸਹੀ ਮੰਨੀ ਜਾਂਦੀ ਹੈ, ਤਾਂ ਜੋ ਸਰੀਰ ਵਿੱਚ ਫਲੂਇਡ ਦਾ ਸੰਤੁਲਨ ਬਣਿਆ ਰਹੇ। ਸਾਇੰਸ ਦੇ ਅਨੁਸਾਰ ਸਾਡਾ ਖਾਣ ਪੀਣ ਬਹੁਤ ਮੈਟਰ ਕਰਦਾ। ਇਨਸਾਨ ਖੁਰਾਕ ਵਿੱਚ ਕੁਝ ਅਜਿਹੀਆਂ ਚੀਜ਼ਾਂ ਜਾਣੇ ਅਣਜਾਣੇ ਵਿੱਚ ਖਾ ਰਿਹਾ, ਜੋ ਜੋੜਾਂ ਨੂੰ ਬਹੁਤ ਨੁਕਸਾਨ ਪਹੁੰਚਾ ਰਹੀਆਂ ਨੇ, ਜਿਵੇਂ ਜ਼ਿਆਦਾ ਚੀਨੀ, ਮਿੱਠਾ। ਚੀਨੀ ਸਰੀਰ ਵਿੱਚ ਸਾਈਟੋਕਾਈਨਸ ਪੈਦਾ ਕਰਦੀ ਆ, ਜੋ ਜੋੜਾਂ ਦੀ ਸੋਜ ਨੂੰ ਬਹੁਤ ਵਧਾਉਂਦੀ ਆ। ਮੈਦਾ ਤੇ ਪ੍ਰੋਸੈਸਡ ਫੂਡ ਹੱਡੀਆਂ ਦੀ ਕਮਜ਼ੋਰੀ ਦਾ ਕਾਰਨ ਮੰਨਿਆ ਗਿਆ ਅਤੇ ਭਾਰ ਵੀ ਬਹੁਤ ਵਧਾਉਂਦਾ। ਜ਼ਿਆਦਾ ਪੰਜਾਬ ਵਿੱਚ ਖਾਣਾ ਬਣਾਉਣ ਵਾਲੇ ਢਾਬੇ, ਹੋਟਲਾਂ ਤੇ ਹੋਰ ਖਾਣ ਪੀਣ ਦੀਆਂ ਵਸਤੂਆਂ ਤਿਆਰ ਕਰਨ ਵਾਲੀਆਂ ਸਟਾਲਾਂ ਤੇ ਰਿਫਾਈਨਡ ਆਇਲ ਬਹੁਤ ਵਰਤਿਆ ਜਾਂਦਾ। ਜ਼ਿਆਦਾ ਬਾਹਰੋਂ ਖਾਣ ਪੀਣ ਨਾਲ ਸਰੀਰ ਵਿੱਚ ਓਮੇਗਾ ਛੇ ਦੀ ਮਾਤਰਾ ਵੱਧ ਜਾਂਦੀ ਹੈ, ਤਾਂ ਵੀ ਜੋੜਾਂ ਵਿੱਚ ਦਰਦ ਵੱਧ ਸਕਦਾ। ਆਪਣੇ ਗੋਡੇ ਅਤੇ ਹੋਰ ਜੋੜਾਂ ਦੀ ਸਿਹਤ ਨੂੰ ਸੁਧਾਰਨ ਲਈ ਓਮੇਗਾ ਤਿੰਨ ਫੈਟੀ ਐਸਿਡ ਦੇ ਸਰੋਤਾਂ ਦੀ ਵਰਤੋਂ ਜ਼ਰੂਰ ਕਰੋ।
ਇਹ ਕੁਦਰਤੀ ਦਰਦ ਨਿਵਾਰਕ ਦਾ ਕੰਮ ਕਰਦੇ ਨੇ, ਜਿਵੇਂ ਅਲਸੀ ਦੇ ਬੀਜ, ਅਖਰੋਟ ਅਤੇ ਚੀਆ ਸੀਡਸ। ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਪੂਰਤੀ ਲਈ ਦੁੱਧ, ਦਹੀਂ, ਰਾਗੀ ਅਤੇ ਧੁੱਪ ਵਿੱਚ ਬੈਠਣਾ ਬਹੁਤ ਜ਼ਰੂਰੀ। ਐਂਟੀ ਇਨਫਲੇਮੇਟਰੀ ਹਲਦੀ ਵਿੱਚ ਕਰਕਿਊਮਨ ਹੁੰਦੇ ਨੇ, ਜੋ ਗੋਡਿਆਂ ਦੀ ਸੋਜ ਲਈ ਸਭ ਤੋਂ ਵਧੀਆ ਦਵਾਈ ਮੰਨੀ ਜਾਂਦੀ ਹੈ। ਇੱਕ ਅਦਰਕ ਵੀ ਦਰਦ ਘਟਾਉਣ ਵਿੱਚ ਬਹੁਤ ਮਦਦਗਾਰ ਆ। ਕੋਲੇਜਨ ਵਧਾਉਣ ਵਾਲੀਆਂ ਚੀਜ਼ਾਂ ਜਿਵੇਂ ਵਿਟਾਮਿਨ ਸੀ ਵਾਲੇ ਫਲ, ਸੰਤਰੇ, ਆਂਵਲਾ ਗੋਡਿਆਂ ਦੇ ਗਰੀਸ ਨੂੰ ਬਣਾਏ ਰੱਖਣ ਵਿੱਚ ਬਹੁਤ ਮਦਦਗਾਰ ਨੇ। ਇੱਕ ਗੋਡਿਆਂ ਦੇ ਗਰੀਸ ਨੂੰ ਬਚਾਉਣ ਲਈ ਸਰੀਰ ਦਾ ਹਾਈਡਰੇਟ ਰਹਿਣਾ ਬਹੁਤ ਜ਼ਰੂਰੀ ਆ। ਇਸ ਲਈ ਪਾਣੀ ਵੱਧ ਤੋਂ ਵੱਧ ਪੀਆ ਕਰੋ। ਘੱਟੋ ਘੱਟ ਦਿਨ 'ਚ ਅੱਠ ਦਸ ਗਲਾਸ ਪਾਣੀ ਦੇ ਤੁਸੀਂ ਪੀਣੇ ਆ। ਸਰੀਰ ਦੇ ਵਜ਼ਨ ਮੁਤਾਬਕ ਪਾਣੀ ਘੱਟ ਪੀਣਾ ਵੀ ਗੋਡਿਆਂ ਦਰਦ ਦਾ ਕਾਰਨ ਬਣ ਸਕਦਾ। ਸਹੀ ਤਰੀਕੇ ਨਾਲ ਪਾਣੀ ਪੀਣ ਦੀ ਆਦਤ ਜ਼ਰੂਰ ਪਾਓ। ਮੇਥੀ ਦਾਣੇ ਵਾਲਾ ਪਾਣੀ ਸਵੇਰੇ ਖਾਲੀ ਪੇਟ ਬਹੁਤ ਲਾਭਦਾਇਕ ਹੁੰਦਾ। ਰਾਤ ਨੂੰ ਇੱਕ ਚਮਚ ਮੇਥੀ ਦਾਣਾ ਇੱਕ ਗਲਾਸ ਪਾਣੀ ਵਿੱਚ ਭਿਓ ਦਿਓ। ਸਵੇਰੇ ਇਸ ਪਾਣੀ ਨੂੰ ਗਰਮ ਕਰਕੇ ਪੀਓ ਤੇ ਦਾਣਿਆਂ ਨੂੰ ਚਬਾ ਚਬਾ ਕੇ ਜਾਂ ਗ੍ਰਾਈਂਡ ਕਰਕੇ ਨਾਲ ਹੀ ਲੈ ਲਓ। ਇਸ ਨਾਲ ਯੂਰਿਕ ਐਸਿਡ ਦੇ ਦਰਦ ਤੋਂ ਆਰਾਮ ਮਿਲਦਾ। ਗੋਡਿਆਂ ਦੇ ਦਰਦ ਲਈ ਕੁਝ ਕਸਰਤਾਂ ਵੀ ਨੇ। ਗੋਡਿਆਂ ਦੇ ਦਰਦ ਲਈ ਕਸਰਤਾਂ ਦਾ ਮੁੱਖ ਕਾਰਨ ਗੋਡੇ ਦੇ ਆਲੇ ਦੁਆਲੇ ਦੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਨਾ ਹੈ, ਤਾਂ ਜੋ ਸਰੀਰ ਦਾ ਭਾਰ ਸਿੱਧਾ ਜੋੜਾਂ ਤੇ ਹੀ ਪਵੇ। ਪਹਿਲੀ ਐਕਸਰਸਾਈਜ਼ ਹੈਗੀ ਸਟ੍ਰੇਟ ਸਿੰਗਲ ਲੈਗ ਰੇਜ਼, ਮਤਲਬ ਇੱਕ ਲੱਤ ਸਿੱਧੀ ਚੱਕਣਾ। ਇਹ ਸਭ ਤੋਂ ਸੁਰੱਖਿਅਤ ਕਸਰਤ ਆ, ਕਿਉਂਕਿ ਇਸ ਵਿੱਚ ਗੋਡੇ ਤੇ ਦਬਾਅ ਨਹੀਂ ਪੈਂਦਾ। ਕਰਨੀ ਕਿਵੇਂ? ਪਿੱਠ ਦੇ ਭਾਰ ਲੇਟ ਜਾਣਾ, ਇੱਕ ਲੱਤ ਨੂੰ ਗੋਡੇ ਤੋਂ ਮੋੜ ਲਓ ਤੇ ਪੈਰ ਜ਼ਮੀਨ ਤੇ ਹੋਵੇ। ਦੂਜੀ ਲੱਤ ਨੂੰ ਬਿਲਕੁਲ ਸਿੱਧਾ ਰੱਖਦੇ ਹੋਏ ਹੌਲੀ ਹੌਲੀ ਦੂਜੇ ਗੋਡੇ ਦੀ ਉਚਾਈ ਤੱਕ ਚੁੱਕ ਮਿੰਟ ਹੋਲਡ ਕਰਨਾ, ਫਿਰ ਹੌਲੀ ਹੌਲੀ ਹੇਠਾਂ ਲੈ ਕੇ ਆਓ। ਦੋਵੇਂ ਲੱਤਾਂ ਨਾਲ ਦਸ ਦਸ ਵਾਰ ਕਰਨਾ। ਅਗਲੀ ਹੈਗੀ ਕੁਆਡਰੀਸੈਪ ਸੈਟਸ, ਮਤਲਬ ਤੌਲੀਏ ਨਾਲ ਕਸਰਤ। ਇਹ ਗੋਡੇ ਦੇ ਗਰੀਸ ਤੇ ਮਾਸਪੇਸ਼ੀਆਂ ਲਈ ਬਹੁਤ ਵਧੀਆ ਆ। ਇਹ ਐਕਸਰਸਾਈਜ਼ ਕਰਦੇ ਹੋਏ ਲੱਤਾਂ ਨੂੰ ਪੂਰੀਆਂ ਸਿੱਧੀਆਂ ਕਰਕੇ ਬੈਠ ਜਾਣਾ, ਬੈਕ ਪੂਰੀ ਸਿੱਧੀ ਰੱਖਣੀ ਆ। ਇੱਕ ਤੌਲੀਏ ਨੂੰ ਰੋਲ ਕਰਕੇ ਗੋਡੇ ਦੇ ਬਿਲਕੁਲ ਹੇਠਾਂ ਰੱਖਣਾ। ਹੁਣ ਗੋਡੇ ਨਾਲ ਤੌਲੀਏ ਨੂੰ ਹੇਠਾਂ ਵੱਲ ਜ਼ੋਰ ਨਾਲ ਦਬਾਉਣਾ, ਪੰਜ ਸਕਿੰਟ ਹੋਲਡ ਰੱਖਣਾ, ਫਿਰ ਢਿੱਲਾ ਛੱਡਣਾ। ਇਹ ਦੋਵੇਂ ਲੱਤਾਂ ਨਾਲ ਦਸ ਤੋਂ ਪੰਦਰਾਂ ਵਾਰ ਕਰੋ। ਤੀਜੀ ਐਕਸਰਸਾਈਜ਼ ਹੈਗੀ ਹੈ ਚੇਅਰ ਨੀ ਐਕਸਟੈਂਸ਼ਨ, ਮਤਲਬ ਕੁਰਸੀ ਤੇ ਬੈਠ ਕੇ ਲੱਤ ਸਿੱਧੀ ਕਰਨੀ। ਇਹ ਤੁਸੀਂ ਦਫ਼ਤਰ ਜਾਂ ਘਰ ਵਿੱਚ ਕੁਰਸੀ ਤੇ ਬੈਠ ਕੇ ਕਰ ਸਕਦੇ ਹੋ। ਕਰਨ ਦਾ ਤਰੀਕਾ ਕੀ ਆ? ਕੁਰਸੀ ਤੇ ਬਿਲਕੁਲ ਬੈਕ ਸਿੱਧੀ ਕਰਕੇ ਬੈਠ ਜਾਣਾ। ਆਪਣੀ ਇੱਕ ਲੱਤ ਨੂੰ ਹਵਾ ਵਿੱਚ ਸਿੱਧੀ ਚੱਕੋ ਜਦੋਂ ਤੱਕ ਉਹ ਗੋਡੇ ਦੇ ਬਰਾਬਰ ਨਾ ਹੋ ਜੇ, ਤੇ ਫਿਰ ਪੈਰ ਦੀਆਂ ਉਂਗਲਾਂ ਆਪਣੇ ਵੱਲ ਖਿੱਚੋ। ਪੰਜ ਸਕਿੰਟ ਹੋਲਡ ਰੱਖੋ ਤੇ ਫਿਰ ਹੌਲੀ ਹੌਲੀ ਹੇਠਾਂ ਵੱਲ ਜਾਓ। ਦੋਵੇਂ ਲੱਤਾਂ ਨਾਲ ਦਸ ਦਸ ਵਾਰ ਕਰੋ। ਲਾਸਟ ਐਕਸਰਸਾਈਜ਼ ਹੈਗੀ ਵਾਲ ਸਕੁਐਟ, ਮਤਲਬ ਕੰਧ ਦਾ ਸਹਾਰਾ ਲੈ ਕੇ ਕੁਰਸੀ ਵਾਂਗੂ ਬੈਠਣਾ। ਇਹ ਐਕਸਰਸਾਈਜ਼ ਉਦੋਂ ਹੀ ਕਰਨੀ ਆ ਜਦੋਂ ਗੋਡਿਆਂ ਵਿੱਚ ਦਰਦ ਨਾ ਹੋਵੇ ਜਾਂ ਘੱਟ ਹੋਵੇ। ਕਰਨਾ ਕੀ ਆ? ਕੰਧ ਨਾਲ ਪਿੱਠ ਲਗਾ ਕੇ ਖੜੇ ਹੋ ਜਾਓ। ਹੌਲੀ ਹੌਲੀ ਹੇਠਾਂ ਨੂੰ ਐਵੇਂ ਹੋਵੋ ਜਿਵੇਂ ਕੁਰਸੀ ਤੇ ਬੈਠ ਰਹੇ ਹੁੰਦੇ ਹੋ। ਬਹੁਤਾ ਹੇਠਾਂ ਨਹੀਂ ਜਾਣਾ। ਦਸ ਪੰਦਰਾਂ ਸਕਿੰਟ ਹੋਲਡ, ਫਿਰ ਵਾਪਸ ਖੜੇ ਹੋ ਜਾਓ। ਦਸ ਕੁ ਵਾਰ ਰਿਪੀਟ ਕਰੋ ਇਹਨੂੰ। ਐਕਸਰਸਾਈਜ਼ਾਂ ਨੂੰ ਲੈ ਕੇ ਕੁਝ ਸਾਵਧਾਨੀਆਂ ਨੇ ਜੋ ਜ਼ਰੂਰ ਵਰਤਣੀਆਂ ਨੇ। ਜੇ ਕੋਈ ਐਕਸਰਸਾਈਜ਼ ਕਰਦੇ ਸਮੇਂ ਬਹੁਤ ਦਰਦ ਮਹਿਸੂਸ ਹੋਵੇ ਤਾਂ ਤੁਰੰਤ ਰੁਕ ਜਾਣਾ, ਧੱਕਾ ਨਹੀਂ ਕਰਨਾ ਬਿਲਕੁਲ ਵੀ। ਕੋਈ ਵੀ ਕਸਰਤ ਕਰਦੇ ਹੋਏ ਝਟਕਾ ਨਹੀਂ ਮਾਰਨਾ, ਸਗੋਂ ਹੌਲੀ ਹੌਲੀ ਆਰਾਮ ਨਾਲ ਕਰਨੀ ਹੈ। ਜੇ ਗੋਡਿਆਂ ਵਿੱਚ ਦਰਦ ਆ ਤਾਂ ਫਰਸ਼ ਤੇ ਚੌਂਕੜਾ ਮਾਰ ਕੇ ਨਹੀਂ ਬੈਠਣਾ, ਨਾ ਹੀ ਪੈਰਾਂ ਭਾਰ ਬੈਠਣਾ। ਕਸਰਤ ਜਾਂ ਸੈਰ ਕਰਨ ਲਈ ਨਰਮ ਸੋਲ ਦੇ ਜੁੱਤੇ ਜ਼ਰੂਰ ਪਾਓ। ਕੁਝ ਘਰੇਲੂ ਨੁਸਖੇ ਵੀ ਨੇ ਜੋ ਦਰਦ ਲਈ ਫਾਇਦੇਮੰਦ ਨੇ। ਤਿਲਾਂ ਦਾ ਤੇਲ ਲੈਣਾ ਇੱਕ ਕੌਲੀ, ਉਸ ਵਿੱਚ ਚਾਰ ਪੰਜ ਤੁਰੀਆਂ ਲਸਣ ਦੀਆਂ ਪਾ ਲਓ, ਇੱਕ ਚਮਚਾ ਅਜਵਾਇਣ ਅਤੇ ਇੱਕ ਟੁਕੜਾ ਅਦਰਕ ਦਾ ਪਾ ਲਓ। ਤੇਲ ਨੂੰ ਗਰਮ ਕਰਨਾ ਰੱਖ ਦਿਓ।
ਗਰਮ ਉਦੋਂ ਤੱਕ ਕਰਨਾ ਜਦੋਂ ਤੱਕ ਲਸਣ ਕਾਲਾ ਨਾ ਹੋਵੇ। ਉਸ ਤੋਂ ਬਾਅਦ ਵਰਤੋਂ ਕਰਨ ਸਮੇਂ ਇਸ ਤੇਲ ਨੂੰ ਕੋਸਾ ਕਰਕੇ ਰਾਤ ਨੂੰ ਸੌਣ ਵੇਲੇ ਹਲਕੇ ਹਲਕੇ ਹੱਥਾਂ ਨਾਲ ਗੋਡਿਆਂ ਤੇ ਮਾਲਿਸ਼ ਕਰਨੀ। ਮਾਲਿਸ਼ ਤੋਂ ਬਾਅਦ ਗੋਡੇ ਨੂੰ ਕਿਸੇ ਗਰਮ ਕੱਪੜੇ ਨਾਲ ਢੱਕ ਦਿਓ ਤਾਂ ਜੋ ਹਵਾ ਨਾ ਲੱਗੇ। ਮੈਡੀਕਲ ਰਿਸਰਚ ਵਿੱਚ ਮੰਨਿਆ ਗਿਆ ਕਿ ਹਾਰ ਸਿੰਗਾਰ ਦੇ ਪੱਤੇ ਗਠੀਏ ਤੇ ਜੋੜਾਂ ਦੇ ਦਰਦ ਲਈ ਬਹੁਤ ਰਾਮਬਾਣ ਨੇ। ਕਰਨਾ ਕੀ ਹੈ, ਤਿੰਨ ਚਾਰ ਪੱਤਿਆਂ ਨੂੰ ਪੀਸ ਕੇ ਇੱਕ ਗਰਮ ਪਾਣੀ ਵਿੱਚ ਉਬਾਲ ਲਓ। ਜਦੋਂ ਪਾਣੀ ਅੱਧਾ ਰਹਿ ਗਿਆ, ਪਾਣੀ ਨੂੰ ਛਾਣ ਕੇ ਚਾਹ ਵਾਂਗ ਸਿਪ ਸਿਪ ਕਰਕੇ ਪੀਣਾ। ਇਹ ਜੋੜਾਂ ਦੇ ਦਰਦ ਦੀ ਪੁਰਾਣੀ ਤੋਂ ਪੁਰਾਣੀ ਸੋਜ ਨੂੰ ਖਤਮ ਕਰ ਦਿੰਦਾ। ਜੇ ਗੋਡੇ ਤੇ ਸੋਜ ਜ਼ਿਆਦਾ ਹੋਵੇ ਤਾਂ ਅਦਰਕ, ਦਾਲਚੀਨੀ ਤੇ ਸ਼ਹਿਦ ਦਾ ਪੇਸਟ ਬਣਾ ਲਓ। ਇਸ ਨੂੰ ਗੋਡੇ ਤੇ ਲਗਾ ਕੇ ਉੱਪਰੋਂ ਪੱਟੀ ਬੰਨ੍ਹ ਲਓ। ਇੱਕ ਦੋ ਘੰਟੇ ਬਾਅਦ ਕੋਸੇ ਪਾਣੀ ਨਾਲ ਧੋ ਲਓ, ਬਹੁਤ ਆਰਾਮ ਮਿਲਦਾ। ਤੇ ਇੱਕ ਜੇ ਹੱਡੀਆਂ ਵਿੱਚ ਕੜਕੜ ਦੀ ਆਵਾਜ਼ ਆਉਂਦੀ ਹੋਵੇ ਤਾਂ ਕਣਕ ਦੇ ਦਾਣੇ ਜਿੰਨਾ ਚੂਨਾ ਰੋਜ਼ਾਨਾ ਦਹੀਂ ਵਿੱਚ ਮਿਲਾ ਕੇ ਖਾਓ, ਹਫ਼ਤੇ ਵਿੱਚ ਠੀਕ ਹੋ। ਜਿਨ੍ਹਾਂ ਨੂੰ ਪੱਥਰੀ ਦੀ ਸਮੱਸਿਆ, ਉਹ ਚੂਨਾ ਨਾ ਲਓ। ਸਵੇਰੇ ਐਲੋਵੀਰਾ ਦੇ ਗੁੱਦੇ ਦਾ ਜੂਸ ਪੀ ਸਕਦੇ ਹੋ ਖਾਲੀ ਪੇਟ। ਜੋੜਾਂ ਵਿੱਚ ਗਰੀਸ ਬਣਾਉਣ ਲਈ ਬਹੁਤ ਅਸਰਦਾਰ ਆ। ਆਖਰ ਵਿੱਚ ਤੁਹਾਨੂੰ ਇੱਕ ਮੇਨ ਗੱਲ ਦੱਸਦਾ ਕਿ ਸਾਡਾ ਆਯੁਰਵੇਦ ਕਹਿੰਦਾ ਜਿਹਨੂੰ ਗੈਸ ਬਣਦੀ ਹੋਵੇ ਜਾਂ ਕਬਜ਼ ਰਹਿੰਦੀ ਹੋਵੇ, ਉਹਨਾਂ ਨੂੰ ਇਹ ਜੋੜਾਂ ਦੇ ਦਰਦ ਦੀ ਸਮੱਸਿਆ ਜ਼ਿਆਦਾ ਰਹਿੰਦੀ ਆ। ਸੋ ਖਿਆਲ ਰੱਖਿਆ ਕਰੋ ਸਿਹਤ ਦਾ, ਖਾਓ ਹੈਲਥੀ, ਰਹੋ ਹੈਲਥੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਔਰ ਕਮੈਂਟ ਜ਼ਰੂਰ ਕਰਨਾ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।